ਹੈਲੋ, ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਤੁਹਾਡਾ ਆਪਣੇ YouTube channel ਜਿਸ ਦਾ ਨਾਮ ਹੈ ਟੌਹਰ ਕੌਰ ਦੇ ਵਲੌਗ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਆਪਣੇ ਘਰ ਸੁਰੱਖਿਅਤ ਹੋਵੋਗੇ ਤੇ ਸਾਰੇ ਜਣੇ ਆਬਵੀਅਸਲੀ ਗਰਮੀ ਤੋਂ ਬਚੇ ਹੋਵੋਗੇ। ਗਰਮੀ ਬਹੁਤ ਹੋ ਗਈ ਹੈ ਤੇ ਸਾਰੇ ਜਿਹਦੇ ਘਰ ਦੇ ਜੀਅ ਹੈ ਨਾ, ਕਹਿਣਗੇ ਅਸੀਂ ਸਬਜ਼ੀਆਂ ਨਹੀਂ ਖਾਣੀਆਂ ਜੀ। ਪਹਿਲੀ ਗੱਲ ਆਉਂਦੀ ਹੈ, ਗਰਮੀ 'ਚ ਸਬਜ਼ੀਆਂ ਬਹੁਤ ਹੁੰਦੀਆਂ ਪਰ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ। ਸੋ ਅਸੀਂ ਕੱਲ੍ਹ ਗਏ ਸੀ ਸਬਜ਼ੀ ਮੰਡੀ, ਉੱਥੋਂ ਸਬਜ਼ੀਆਂ ਲੈ ਕੇ ਆਂਦੀਆਂ ਤੇ ਗਵਾਰੇ ਦੀਆਂ ਫਲੀਆਂ। ਇਹ ਗਵਾਰੇ ਦੀਆਂ ਫਲੀਆਂ ਅਸੀਂ ਰਾਤ ਨੂੰ ਹੀ ਬਰੀਕ ਕੱਟ ਕੇ ਰੱਖ ਲਈਆਂ ਸੀ, ਫਰਿੱਜ 'ਚ ਸਟੋਰ ਕਰ ਲਈਆਂ ਸੀ। ਸੋ ਮਾਰਨਿੰਗ ਮੈਂ ਇਹਨਾਂ ਨੂੰ ਫਿਰ ਦੋ ਪਾਣੀ ਧੋਤਾ। ਪਹਿਲਾਂ ਮੈਂ ਇੱਕ ਪਾਣੀ ਧੋ ਚੁੱਕੀ ਸੀ ਤੇ ਹੁਣ ਜੇ ਤੁਹਾਨੂੰ ਵੀਡੀਓ 'ਚ ਦਿਖਾ ਰਹੀ ਹਾਂ, ਇਹ ਮੈਂ ਸੈਕਿੰਡ ਵਾਸ਼ ਕਰ ਰਹੀ ਹਾਂ ਇਹਨਾਂ ਨੂੰ, ਸੈਕਿੰਡ ਪਾਣੀ ਆ ਚੇਂਜ ਕਰਕੇ। ਤੇ ਇਹਨੂੰ ਬਾਅਦ 'ਚ ਮੈਂ ਇੱਕ ਛਾਨਣੀ ਦੇ ਵਿੱਚ ਕੱਢ ਲਿਆ ਤਾਂ ਜੋ ਪਾਣੀ ਸਾਰਾ ਇਹਦਾ ਨਿਚੜ ਜਾਵੇ। ਜਿੱਦਾਂ ਹੀ ਪਾਣੀ ਸਾਰਾ ਨਿਚੜ ਗਿਆ ਤੇ ਆਪਾਂ ਇਹਨਾਂ ਨੂੰ ਦੇਖ ਲੈਣਾ, ਬਿਲਕੁਲ ਐਨ ਚੰਗੀ ਤਰ੍ਹਾਂ ਵਾਸ਼ ਕਰਨਾ, ਕਿਉਂਕਿ ਜਦ ਤੱਕ ਚੀਜ਼ ਵਾਸ਼ ਨਾ ਨਾ ਹੋ ਜਾਵੇ ਤੇ ਖਾਣ 'ਚ ਮਜ਼ਾ ਜਿਹਾ ਨਹੀਂ ਆਉਂਦਾ ਵੀ ਹਾਂ ਭਾਈ ਇਹ ਸਾਫ਼ ਸੁਥਰੀ ਹੈ ਚੀਜ਼, ਠੀਕ ਹੈ। ਇਹਨੂੰ ਆਪਾਂ ਇੱਦਾਂ ਛਾਨਣੀ 'ਚ ਕੱਢ ਕੇ then ਅਸੀਂ ਇਹਨੂੰ ਕੁੱਕਰ ਦੇ ਵਿੱਚ ਪਾ ਦੇਣਾ। ਕੁੱਕਰ 'ਚ ਪਾਣੀ ਆਪਾਂ ਲਿਮਟ ਦਾ ਹੀ ਲੈਣਾ ਹੈ, ਜਿਸ ਹਿਸਾਬ ਨਾਲ ਤੁਹਾਡੀ ਚੀਜ਼ ਹੈ। ਜੇ ਕਿੱਲੋ ਆ, ਦੋ ਕਿੱਲੋ, ਬੀਬੀਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਕਿਸ ਹਿਸਾਬ ਨਾਲ ਪਾਣੀ ਲੈਣਾ। ਆਪਾਂ ਇਹਦੇ 'ਚ ਪਾਤਾ ਸਵਾਦ ਅਨੁਸਾਰ ਨਮਕ, ਠੀਕ ਹੈ, ਜਿੰਨੀ ਕੁ ਚੀਜ਼ ਸੀ। ਥੋੜ੍ਹੀ ਜਿਹੀ ਹਲਦੀ ਪਾਤੀ, ਯਾਨੀ ਕਿ ਹਾਫ ਟੀ ਸਪੂਨ ਤੋਂ ਵੀ ਹਾਫ ਤੋਂ ਹਾਫ, ਚੌਥਾ ਹਿੱਸਾ। ਤੇ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਤੁਹਾਡੇ ਕੋਲ ਸਰ੍ਹੋਂ ਦਾ ਤੇਲ ਤੁਸੀਂ ਯੂਜ਼ ਕਰਦੇ ਹੋ, ਸਰ੍ਹੋਂ ਦਾ ਪਾ ਲਓ। ਜੇ ਤੁਸੀਂ ਯੂਜ਼ ਕਰਦੇ ਹੋ ਰਿਫਾਇੰਡ, ਤੁਸੀਂ ਰਿਫਾਇੰਡ ਪਾ ਸਕਦੇ ਹੋ। ਜੇ ਤੁਸੀਂ ਘੇ ਯੂਜ਼ ਕਰਦੇ ਹੋ, ਥੋੜ੍ਹਾ ਜਿਹਾ ਪਾ ਲਓ, ਹਲਕਾ ਜਿਹਾ, ਠੀਕ ਹੈ, ਲਾਈਟ ਜਿਹਾ। ਤੇ ਫਿਰ ਇਹਨੂੰ ਅੱਛੀ ਤਰ੍ਹਾਂ ਮਿਕਸ ਵੈਲ ਕਰਕੇ, ਠੀਕ ਹੈ ਜੀ, ਆਪਾਂ ਇਹਨਾਂ ਨੂੰ ਕਰ ਦਾਂਗੇ ਕੁੱਕਰ ਦੀ ਸੀ ਢੱਕਣ ਲਗਾ ਦਾਂਗੇ, ਬੰਦ ਕਰ ਦਾਂਗੇ। ਤੇ ਇਹਦੇ ਲਈ ਆਪਾਂ ਛੇ ਸੱਤ ਜਾਂ ਮੈਕਸੀਮਮ ਅੱਠ ਸੀਟੀਆਂ ਦੇ ਵਿਚਾਰ ਬਸ ਹੋ ਜਾਂਦਾ ਹੈ ਕੰਮ। ਸੋ ਆਪਣਾ ਬਣ ਗਿਆ ਹੈ ਜੀ ਇਹ ਸਾਗ, ਤੇ ਉਹ ਭਾਫ ਦੇ ਕਾਰਨ ਮੇਰੇ ਕੈਮਰੇ ਵੀ ਧੁੰਦਲਾ ਪੈ ਗਿਆ। ਤੇ ਦੇਖੋ ਤੁਸੀਂ, ਮੈਂ ਇਹਨੂੰ ਘੋਟਣੇ ਦੀ ਮਦਦ ਦੇ ਨਾਲ ਨਾ ਕਰਨ ਲੱਗੀ ਹਾਂ ਮੈਸ਼, ਤੇ ਬਹੁਤ ਸੋਹਣਾ ਮੈਸ਼ ਹੋ ਰਿਹਾ, ਯਾਨੀ ਕਿ ਇਹ ਬਣ ਚੁੱਕਿਆ ਹੈ, ਰੈਡੀ ਹੋ ਚੁੱਕਿਆ ਆਪਣਾ ਸਾਗ। ਬਸ ਇਹਨੂੰ ਆਪਾਂ ਹੁਣ ਜਿੱਦਾਂ ਆਪਾਂ ਸਾਗ ਨੂੰ ਘੋਟੀ ਦਾ ਨਾ, ਇਹ 'ਚ ਹਲਕਾ ਜਿਹਾ ਤੁਸੀਂ ਜੇ ਤੁਹਾਡੇ ਕੋਲ ਬੇਸਣ ਹੈ ਤੁਸੀਂ ਬੇਸਣ ਪਾ ਸਕਦੇ ਹੋ, ਜੇ ਤੁਹਾਡੇ ਕੋਲ ਮੱਕੀ ਦਾ ਆਟਾ, ਥੋੜ੍ਹਾ ਜਿਹਾ ਮੱਕੀ ਦਾ ਆਟਾ ਪਾ ਸਕਦੇ ਹੋ, ਠੀਕ ਹੈ ਨਾ। ਕਰਕੇ ਇਹਨੂੰ ਮਸ਼ੀਨ ਦੀ ਸਹਾਇਤਾ ਨਾਲ ਗ੍ਰੈਂਡਰ ਕਰ ਲਾਂਗੇ, ਕਿਉਂਕਿ ਇਹ 'ਚ ਤਾਂ ਹਲਕੇ ਹਲਕੇ ਕੰਡੇ ਜਿਹੇ ਹੁੰਦੇ ਆ ਸਾਈਡ 'ਤੇ, ਫਿਰ ਉਹ ਨਹੀਂ ਜੇ ਆਪਾਂ ਨਹੀਂ ਮੈਸ਼ ਕਰਾਂਗੇ ਉਹ ਤਾਂ ਗਲੇ ਦੇ ਵਿੱਚ ਜਾ ਕੇ ਤੁਹਾਡੇ ਲੱਗਣਗੇ ਤੇ ਖਾਣ 'ਚ ਵੀ ਅਜੀਬ ਲੱਗੂਗਾ ਤੁਹਾਨੂੰ। ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਇੱਕਦਮ ਇਹ ਪੇਸਟ ਟਾਈਪ ਜਿਹਾ ਬਣ ਜਾਣਾ, ਪਰ ਰੱਖਣਾ ਉਨਾ ਕੁ ਜਿੰਨਾ ਕੁ ਤੁਸੀਂ ਕਰ ਸਕੋ। ਜਿੱਦਾਂ ਮੋਟਾ ਹੈ, ਜਿੱਦਾਂ ਆਪਾਂ ਸਾਗ ਰੱਖਦੇ ਥੋੜ੍ਹਾ ਮੋਟਾਪਨ ਜਿਹਾ ਵੀ ਰੱਖਣਾ, ਬਿਲਕੁਲ ਐ ਤਰੀ ਜਿਹੀ ਨਹੀਂ ਬਣਾ ਦੇਣੀ ਇਹਦੀ। ਸੋ ਆਪਾਂ ਹੁਣ ਇਹਨੂੰ ਲਗਾਵਾਂਗੇ ਤੜਕਾ। ਤੜਕੇ ਲਈ ਆਪਾਂ ਕਰ ਲਿਆ ਆਪਣਾ ਤੇਲ ਗਰਮ। ਤੇਲ ਆਪਣਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਲਸਣ। ਲਸਣ ਨੂੰ ਮੈਂ ਪਹਿਲਾਂ ਹੀ ਬਰੀਕ ਕੱਟ ਕੇ, ਲੰਬਾ ਲੰਬਾ ਕੱਟ ਕੇ, ਧੋ ਸਵਾਰ ਕੇ ਰੱਖਿਆ ਹੋਇਆ।
ਇਹ ਮੈਂ ਸਾਰੀਆਂ ਚੀਜ਼ਾਂ ਪਹਿਲਾਂ ਕੱਟ ਕੇ, ਸਵਾਰ ਕੇ, ਧੋ ਕੇ ਰੱਖੀਆਂ ਹੋਈਆਂ ਨੇ। ਅਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਐਂ ਭੁੰਨ ਲਵਾਂ ਜਦ ਤੱਕ ਇਹ ਲਾਲ ਨਹੀਂ ਹੁੰਦਾ। ਜਦੋਂ ਲਸਣ ਐ ਚੰਗੀ ਤਰ੍ਹਾਂ ਲਾਲ ਹੋ ਜਾਊਗਾ, ਸੋ ਆਪਣਾ ਲਸਣ ਭੁੱਜ ਚੁੱਕਿਆ ਵਾ ਹੁਣ। ਅਤੇ ਇਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ, ਦੇਖੋ ਤੁਸੀਂ ਐ ਲਾਲ ਹੋ ਚੁੱਕਿਆ ਲਸਣ। ਤੁਹਾਡੀ ਵੀਡੀਓ 'ਚ ਸ਼ਾਇਦ ਰੋਸ਼ਨੀ ਨਾਲ ਲੱਗਦਾ ਹੋਊਗਾ ਘੱਟ, ਬਟ ਇਹ ਬਿਲਕੁਲ ਰੈੱਡ ਹੋ ਚੁੱਕਿਆ ਵਾ। ਹੁਣ ਆਪਾਂ ਇਹ 'ਚ ਪਾ ਦਾਂਗੇ ਚੋਪਿੰਗ ਕੀਤੇ ਹੋਏ ਅਨੀਅਨ, ਪਿਆਜ਼ ਪਾ ਦਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਜਦ ਤੱਕ ਇਹ ਲਾਈਟ ਬਰਾਊਨ ਜੇ ਜਾਂ ਲਾਈਟ ਪਿੰਕ ਜੇ ਨਾ ਹੋ ਜਾਣ, ਸੋਫਟ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁਸੀਂ ਨਮਕ ਵਗੈਰਾ ਵੀ ਪਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਲੱਗੇ ਵੀ ਹਾਂ, ਪਹਿਲਾਂ ਆਪਣੀ ਸਬਜ਼ੀ ਟੇਸਟ ਕਰੋ ਵੀ ਉਹ 'ਚ ਤੁਹਾਨੂੰ ਲੱਗਦਾ ਨਮਕ ਘੱਟ ਆ, ਫਿਰ ਆਪਾਂ ਤੜਕੇ 'ਚ ਪਾ ਸਕਦੇ ਹਾਂ। ਇਹ ਹੁਣ ਆਪਣਾ ਪਿਆਜ਼ ਥੋੜ੍ਹਾ ਭੁੱਜ ਗਿਆ, ਆਪਾਂ ਇਹ 'ਚ ਪਾ ਦਾਂਗੇ ਮਿਰਚਾਂ, ਗ੍ਰਾਈਂਡਰ ਕੀਤੀਆਂ ਹੋਈਆਂ ਹੋਈਆਂ ਪਹਿਲਾਂ ਮਿਰਚਾਂ ਮੈਂ। ਇਹ ਮਿਰਚਾਂ ਨੂੰ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਮਿਰਚਾਂ ਦਾ ਟੇਸਟ ਜੋ ਵੀ ਆ, ਜੋ ਵੀ ਤਿੱਖਾਪਨ ਆ ਮਿਰਚ ਦਾ, ਇਹ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਰਚ ਜਾਵੇ। ਠੀਕ ਹੈ ਜੀ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਜੋ ਆਪਣਾ ਮਿਰਚ ਮਸਾਲਾ, ਜੋ ਵੀ ਪਿਆਜ਼ ਆ, ਲਸਣ ਆ, ਇੱਕਦਮ ਮਿਕਸ ਹੋ ਚੁੱਕਿਆ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਕਿਉਂਕਿ ਆਪਾਂ ਨੂੰ ਲੱਗਦਾ ਮੇਰਾ ਨਮਕ ਘੱਟ ਸੀ ਸਾਗ ਦੇ ਵਿੱਚ ਅਤੇ ਮੈਂ ਉਸ ਹਿਸਾਬ ਨਾਲ ਨਮਕ ਪਾ ਦਿੱਤਾ। ਤੁਸੀਂ ਪਹਿਲਾਂ ਆਪਣਾ ਚੈੱਕ ਕਰਿਓ ਵੀ ਤੁਹਾਨੂੰ ਜੇ ਘੱਟ ਲੱਗਦਾ, ਉਸ ਹਿਸਾਬ ਨਾਲ ਨਮਕ ਪਾਈਓ। ਠੀਕ ਹੈ ਜੀ। ਅਤੇ ਫਿਰ ਆਪਾਂ ਚੱਕ ਪਾ ਦਾਂਗੇ ਹਲਦੀ ਥੋੜ੍ਹੀ ਜਿਹੀ, ਕਿਉਂਕਿ ਨਾ ਥੋੜ੍ਹਾ ਜਿਹਾ ਪੀਲਾਪਨ ਜਿਹਾ ਥੋੜ੍ਹਾ ਵਧੀਆ ਲੱਗਦਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਦੇਖੋ ਕਿੰਨਾ ਸੋਹਣਾ ਜਿਹਾ ਕਲਰ ਆ ਗਿਆ ਹੁਣ, ਇੱਕਦਮ ਭੁੱਜ ਗਿਆ ਸਾਰਾ ਕੁਝ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਮੈਸ਼ ਕੀਤਾ ਹੋਇਆ ਫਲੀਆਂ ਦਾ ਸਾਗ। ਹੌਲੀ ਹੌਲੀ ਪਾਈ ਜਾਵਾਂਗੇ, ਸੀਟਾ ਦੇਈ ਜਾਵਾਂਗੇ। ਇੱਦਾਂ ਹੀ ਆਪਾਂ ਇੱਕ ਇੱਕ ਕੜਛੀ ਕਰਕੇ ਸਾਰਾ ਸਾਗ ਆਪਾਂ ਵਿੱਚ ਇਹ ਪਾ ਦੇਣਾ, ਜਿੰਨੀ ਕੁ ਤੁਹਾਨੂੰ ਚਾਹੀਦਾ ਉਨੇ ਕੁ ਤੜਕਾ ਲਗਾਉਣਾ ਵਾ। ਅਤੇ ਹੁਣ ਸਾਡੇ ਘਰ ਦੇ ਜੀਅ ਜ਼ਿਆਦਾ ਵਾ, ਟੱਬਰ ਜ਼ਿਆਦਾ ਵਾ, ਅਤੇ ਅਸੀਂ ਉਸ ਹਿਸਾਬ ਨਾਲ ਮੈਂ ਤਾਂ ਸਾਰਾ ਹੀ ਪੈ ਜਾਣਾ ਜਿੰਨਾ ਕੁੱਕਰ ਦੇ ਵਿੱਚ ਹੈਗਾ, ਇਹ ਸਾਰਾ ਸਾਗ ਬਣ ਜਾਣਾ ਵਾ। ਤੁਸੀਂ ਮਿਰਚਾਂ ਇਹਦੇ ਵਿੱਚ ਵੀ ਪਾ ਸਕਦੇ ਹੋ, ਜਿੱਦਾਂ ਆਪਾਂ ਸਾਗ ਦੀਆਂ ਪਹਿਲਾਂ ਸੀਟੀਆਂ ਲਵਾਈਆਂ ਨੇ ਨਾ ਫਲੀਆਂ ਦੀਆਂ ਧੋ ਕੇ, ਪਰ ਸਾਡੇ ਇੱਕ ਮੈਂਬਰ ਹੈਗਾ ਭਾਈ, ਉਹ ਖਾਂਦਾ ਨਹੀਂ ਹੈਗਾ ਮਿਰਚਾਂ, ਫਿਰ ਅਸੀਂ ਉਹਦੇ ਲਈ ਫਿੱਕਾ ਹੀ ਬਣਾਉਂਦੇ ਹਾਂ ਅਤੇ ਆਪਣੇ ਤੜਕੇ ਦੇ ਵਿੱਚ ਹੀ ਮਿਰਚਾਂ ਪਾਉਂਦੇ ਹਾਂ। ਸੋ ਦੇਖੋ ਜੀ, ਰੈਡੀ ਹੋ ਗਿਆ ਆਪਣਾ ਸਾਗ ਬਣ ਕੇ। ਅਤੇ I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਬਣਦਾ, ਬਹੁਤ ਟੇਸਟੀ ਬਣਦਾ ਗਰਮੀਆਂ ਦੇ ਵਿੱਚ। ਇਹ ਜੇ ਕੋਈ ਸਬਜ਼ੀ ਨਾ ਖਾਣ ਨੂੰ ਦਿਲ ਕਰੇ, ਤੁਸੀਂ ਇਹ ਪਾ ਸਕਦੇ ਹੋ। Thank you so much ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਜੇ ਪਹੁੰਚੇ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਈਓ। Thank you so much, bye bye. ਮਿਲ।